ਬਾਬੇ, ਅੱਜ ਇੱਕ ਬੜੀ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਇਆ। ਅੱਜ ਦਾ ਸਾਹਮਣੇ ਤੁਸੀਂ ਮੁੰਡਾ ਦੇਖ ਰਹੇ ਹੋ ਨਾ, ਇਹ ਮੁੰਡਾ ਹੈਗਾ ਕੇ ਐਸ ਮੱਖਣ ਦਾ। ਇਹ ਬੱਬੂ ਮਾਨ ਨਾਲ ਜੁੜੀ ਹੋਈ ਗੱਲ ਮੈਂ ਦੱਸਣ ਲੱਗਾ ਤੇ ਆਹ ਦੇਖ ਲਓ ਤੁਸੀਂ ਕੇ ਐਸ ਮੱਖਣ। ਹੁਣ ਇਹ ਜਿਹੜਾ ਮੁੰਡਾ ਆ, ਇਹ ਉਹੀ ਮੁੰਡਾ ਹੈ ਜਿਹਨੂੰ ਬੱਬੂ ਮਾਨ ਨੇ ਛੋਟੇ ਨੂੰ ਗੁੜ੍ਹਤੀ ਦਿੱਤੀ ਸੀ। ਜਦੋਂ ਇਹ ਜੰਮਿਆ ਸੀ ਤਾਂ ਬੱਬੂ ਮਾਨ ਨੂੰ ਸੱਦਿਆ ਸੀਗਾ ਕੇ ਐਸ ਮੱਖਣ ਨੇ ਵੀ ਆ ਬਈ ਘਰ, ਤੇਰੇ ਭਤੀਜੇ ਦਾ ਨਾਮ ਰੱਖਣਾ, ਤੇ ਇਹਦਾ ਨਾਮ ਰੱਖਿਆ ਸੀਗਾ ਬੱਬੂ ਮਾਨ ਨੇ ਏਕਮ। ਉਹਨਾਂ ਦਿਨਾਂ 'ਚ ਬੱਬੂ ਮਾਨ ਦੀ ਸ਼ਾਇਦ ਏਕਮ ਫਿਲਮ ਵੀ ਆਈ ਸੀ ਤੇ ਬੱਬੂ ਮਾਨ ਨੇ ਨਾਲੇ ਤਾਂ ਇਹਨੂੰ ਗੁੜ੍ਹਤੀ ਦਿੱਤੀ ਤੇ ਨਾਲੇ ਇਹਦਾ ਨਾਂ ਏਕਮ ਰੱਖਿਆ। ਇਹਦਾ ਨਾਮਕਰਨ ਵੀ ਬੱਬੂ ਮਾਨ ਦੇ ਹੱਥੋਂ ਆ ਤੇ ਗੁੜ੍ਹਤੀ ਵੀ ਇਹਨੂੰ ਬੱਬੂ ਮਾਨ ਨੇ ਦਿੱਤੀ। ਹੁਣ ਜਿਹੜੇ ਬੰਦੇ ਨੂੰ ਗੁੜ੍ਹਤੀ ਮੁੰਡੇ ਨੂੰ ਬੱਬੂ ਮਾਨ ਨੇ ਦਿੱਤੀ ਹੋਵੇ ਤੇ ਜਿਹਦਾ ਨਾਮਕਰਨ ਕੀਤਾ ਹੋਵੇ, ਉਹ ਬੁਲੰਦੀਆਂ ਤੇ ਝੰਡੇ ਕਿਉਂ ਨਾ ਗੱਡੇ। ਅੱਜ ਇਹ ਕਬੱਡੀ ਦੇ ਵਿੱਚ ਬੁਲੰਦੀਆਂ ਛੂਹ ਰਿਹਾ ਕੇ ਐਸ ਮੱਖਣ ਦਾ ਮੁੰਡਾ ਤੇ ਹੂ ਬਹੂ ਐਨ ਕੇ ਐਸ ਮੱਖਣ ਵਾਂਗ ਬੋਲਦਾ ਆ ਤੇ ਐਨ ਉਹਦੇ ਵਾਂਗ ਝਲਕ ਪੈਂਦੀ ਆ ਤੇ ਬਹਿ ਜਾ ਬਹਿ ਜਾ ਕਰਦਾ ਪਿਆ ਮੁੰਡਾ, ਹੈ ਨਾ। ਤੇ ਨਾਲ ਬੱਬੂ ਮਾਨ ਦਾ ਜੁੜ ਜਾਣਾ, ਫਿਰ ਤੁਹਾਨੂੰ ਪਤਾ ਸੋਨੇ ਤੇ ਸੁਹਾਗਾ ਆ, ਹੈ ਨਾ। ਇਸ ਸਦੀ ਦਾ ਪੰਜਾਬੀ ਇੰਡਸਟਰੀ ਦੇ ਵਿੱਚ ਸਭ ਤੋਂ ਵੱਡਾ ਸਟਾਰ ਬੱਬੂ ਮਾਨ ਔਰ ਉਹਦੇ ਨਾਲ ਨਾਮ ਜੁੜਿਆ ਹੋਵੇ ਤੇ ਤੁਹਾਨੂੰ ਪਤਾ ਆ ਬੰਦਾ ਬੁਲੰਦੀਆਂ ਨਾ ਛੂਹਵੇ ਕਿੱਦਾਂ। ਕਹਿੰਦੇ ਕੇ ਐਸ ਮੱਖਣ ਦਾ ਪਿਆਰ ਇੰਨਾ ਕੁ ਸੀ ਬੱਬੂ ਮਾਨ ਨਾਲ ਵੀ ਉਹ ਅਕਸਰ ਬੁਲਾ ਲੈਂਦਾ ਸੀ ਘਰ, ਭਰਾਵਾਂ ਵਾਂਗੂ ਰਹਿੰਦੇ ਸੀ ਤੇ ਮੱਖਣ ਕੋਲ ਬੱਬੂ ਮਾਨ ਜਾਂਦਾ ਆਉਂਦਾ ਰਹਿੰਦਾ ਸੀ। ਤੇ ਐਨ ਇਹਨੂੰ ਭਤੀਜਾ ਭਤੀਜਾ ਕਿਹਾ ਨਹੀਂ, ਭਤੀਜਾ ਮੰਨਦਾ ਵੀ ਆ ਬੱਬੂ ਮਾਨ ਤੇ ਬੱਬੂ ਮਾਨ ਦਾ ਭਤੀਜਾ ਆ ਜੀ।